ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਬਣਾਵਾਂਗੇ ਜੀ ਅੱਜ ਕਰੇਲੇ। ਦੇਖਦੇ ਹਾਂ ਕੱਟਵੇਂ ਬਣਾਉਂਦੇ ਆ ਕਿ ਭਰਮੇ ਬਣਾਉਂਦੇ ਆ। ਮੂੰਗੀ ਮਸਰੀ ਦੀ ਦਾਲ ਬਣਾਤੀ, ਤੜਕਾ ਮੈਂ ਕਿਹਾ ਮੈਂ ਬਾਅਦ ਚ ਲਾ ਦੂੰਗੀ, ਜਦੋਂ ਕਰੇਲੇ ਬਣਾਵਾਂਗੇ ਉਸ ਤੋਂ ਬਾਅਦ ਨਾਲ ਹੀ ਜੀ ਆਪਾਂ ਤੜਕਾ ਲਾ ਦਾਂਗੇ ਜੀ। ਤੇ ਇੱਧਰ ਆਪਾਂ ਕਰੇਲੇ ਧੋ ਕੇ ਸੁੱਕਣੇ, ਜਾਣੀ ਕਿ ਕਹਿੰਦੇ ਉਹਦੇ ਕਰਤੇ ਜੀ, ਧੋ ਤੇ ਆ ਕੇ ਦੇਖਦੇ ਹਾਂ ਜੀ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਈਏ।
ਦਾ ਵਾ ਮੇਰੀ ਮੰਮੀ ਤੋਂ ਮੈਨੂੰ ਐ ਲੱਗਿਆ ਵੀ ਡੈਡੀ ਡੈਡੀ ਨੂੰ ਦਿਖਾਏਗੀ।
ਕੀ ਕਰ ਰਹੀ ਆ ਆਹ?
ਦੇਖੋ ਗਾਇਸ, ਮੈਂ ਬਣਾਈ ਹੈ ਮੈਕਰੋਨੀ, ਉਬਾਲਤੀ ਉਬਾਲਤੀ ਤੇ ਅਸੀਂ ਇੱਧਰ ਨੂਨ ਮਿਰਚ ਰੱਖਿਆ ਹੋਇਆ, ਲੁਕੋ ਲੁਕੋ ਕੇ ਲੈ ਕੇ ਗਏ ਸੀ ਗਾਇਸ ਅਸੀਂ ਥੱਲੋਂ ਮੰਮੀ ਤੋਂ।
ਅਸੀਂ ਆਏ ਆ ਜੀ ਹੁਣੀ ਹੁਣੀ ਨਹਾ ਕੇ।
ਕਦੇ ਇੱਥੋਂ ਪਾ ਲਈ, ਕਦੇ ਉੱਥੇ ਪਾ ਲਈ, ਕਦੇ ਉੱਥੇ ਪਾ ਲਈ, ਸਿਰ 'ਚ ਲੁਕੋ ਲਈ, ਬਸ ਐਂ ਲੈ ਗਏ।
ਤੇ ਕਾਹਦੇ ਤੇ ਇਹ ਬਣਾਈ ਇਹ ਗਰਮ ਚੁੱਲ੍ਹੇ ਤੇ? ਆਹ ਦੇਖੋ ਜੀ, ਇਹਨਾਂ ਨੇ ਚੁੱਲ੍ਹਾ ਬਣਾਇਆ।
ਇਹ ਬਾਅਦ ਚ ਮੇਰੇ ਡੈਡੀ ਨੂੰ ਦਿਖਾਈ ਜਾਊਗੀ।
ਕਿਉਂ ਡਰ ਲ- ਹੁਣ ਡਰ ਵੀ ਲੱਗਦਾ ਵਾ ਵੀ ਦਿਖਾਉਂਗੀ।
ਦੇਖ ਲਈਏ।
ਚੱਲ ਕੋਈ ਨਾ, ਕੋਈ ਸਵਾਦ ਵੀ ਤਾਂ ਲਾਵਾਂਗੇ ਦੋ
ਕਿਉਂ
ਉਰੇ ਬੈ,
ਮਿੰਟ ਤੇ ਖਾਈ ਵੀ ਨਾ।
ਮੈਂ ਬਣਾ ਰਿਹਾ ਵਾਂ। ਠੀਕ ਆ।
ਖੜ ਜਾ।
ਓਏ ਨੀਲੀ ਮੋਮਬੱਤੀ ਕਿੱਥੇ ਗਈ? ਨੀਲੀ ਮੋਮਬੱਤੀ, ਨੀਲੀ
ਕਰ
ਕਈ ਨਹੀਂ ਲਈ।
ਮੋਮਬੱਤੀ
ਤੂੰ ਪਤਾ ਮੰਮੀ ਕਿੰਨੀ ਵਧੀਆ ਚੱਲ ਰਹੀ ਆ ਉੱਤੇ। ਦੇਖ ਲੈ।
ਨਾ, ਉਹ ਨੀਲੀ ਮੋਮਬੱਤੀ, ਉਹ ਨੀਲੀ ਮੋਮਬੱਤੀ ਮੋਮਬੱਤੀ ਨੇ।
ਠੰਡ ਆ ਨਾ, ਉਹ ਪਈਆਂ ਨੇ।
ਐਨੇ ਇਲਤਾਂ ਜੀ, ਇੰਨੀਆਂ ਇਲਤਾਂ ਕਿੰਨਾ ਕਿੰਨਾ ਦੇ ਜਵਾਕ ਕਰਦੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਦੇ ਜਵਾਕ ਕਰਦੇ ਹੋਣਗੇ।
ਇਲਟਾ ਨਹੀਂ ਹੈਗੇ ਗਾਇਸ, ਇਹ ਹੈਗਾ ਬਚਪਨ ਦੀ ਖੇਡ।
ਬਚਪਨ ਦੀਆਂ ਖੇਡਾਂ, ਬਚਪਨ ਦੀਆਂ ਖੇਡਾਂ ਇਦਾਂ ਦੀਆਂ ਨਹੀਂ ਹੁੰਦੀਆਂ ਹੈਗੀਆਂ।
ਗਰਮੀ ਮੇਲੇ ਤੋਂ ਖਰੀਦ ਲਿਆ ਸੀ।
ਪੁੱਠੇ ਕੰਮ ਆਉਂਦੇ ਜਿੰਨੇ ਵੀ ਆਉਂਦੇ ਤੁਹਾਨੂੰ।
ਤੇ ਆਪਣਾ
ਪਤਾ ਕੀ ਗਰਮੀ ਹੈਗੀ, ਅੱਗ ਮਾੜੀ ਜਿਹੀ ਵੀ ਇੱਧਰ ਉੱਧਰ ਹੋ ਗਈ ਨਾ, ਜਿਵੇਂ ਕਹਿੰਦੇ ਨੇ ਹੁੰਦੇ ਅੱਗ ਪੇਕੇ ਆਈ ਹੁੰਦੀ ਆ, ਬਹੁਤ ਛੇਤੀ ਉਹ ਹੁੰਦੀ ਆ।
ਵਧੀਆ ਫਿਰ ਛੇਤੀ ਛੇਤੀ ਬਣ ਜੇਗੀ। ਮੈਂ ਕਹਿੰਦਾ ਚੁੱਲ੍ਹੇ ਨੂੰ ਹੀ ਅੱਗ ਲੱਗ ਜਾਂਦੀ।
ਪੁੱਠੇ ਪੰਗੇ। ਇੱਧਰ ਵੀ ਦੇਖ ਲਓ ਜੀ ਨਬੂ ਦੇ ਕੰਮ ਆ, ਮਿੱਟੀ ਹੋਈ ਮਿੱਟੀ ਆ, ਕੰਧ ਤੇ ਵੀ ਸਾਰੀ ਮਿੱਟੀ ਇਹਨੇ ਉਹ ਕਰਤੀ। ਆ ਦੇਖੋ ਮੀਂਹ ਨਾਲ ਹੁਣ ਮਿੱਟੀ ਨੇ ਨਾ ਕਿੰਨੀ ਸਾਰੀ ਕੰਧ ਖਰਾਬ ਕਰਕੇ ਰੱਖਤੀ। ਇੰਨੀਆਂ ਇਲਤਾਂ ਕਰਦੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਦੇ ਵੀ ਬੱਚੇ ਇੰਨੀਆਂ ਇਲਤਾਂ ਕਰਦੇ ਹੋਣਗੇ ਜਿੰਨੀਆਂ ਜੀ ਇਹ ਕਰਦੇ ਨੇ।
ਵਾਧੂ ਕਰਦੇ ਨੇ ਜੀ ਸਾਡੇ ਕੋਲ। ਲੱਗ ਗਈ ਅੱਗ।
ਦੇਖਿਓ ਜੀ, ਬਣੀ ਤਾਂ ਬਹੁਤ ਟੇਸਟੀ ਆ ਨਾ, ਪਰ ਇਹ ਜਿਹੜੀਆਂ ਸ਼ਰਾਰਤਾਂ ਨੇ ਨਾ ਕਿਸੇ ਦਿਨ ਮਹਿੰਗੀਆਂ ਵੀ ਪੈ ਸਕਦੀਆਂ ਨੇ। ਵੀ ਇੱਦਾਂ ਇਹਨਾਂ ਨੂੰ ਕਿਹਾ ਵੀ ਅੱਗ ਨਾਲ ਪੰਗੇ ਨਾ ਲਿਆ ਕਰੋ। ਠੀਕ ਆ ਕਿ ਸਵਾਦ ਆ, ਟੇਸਟੀ ਆ।
ਖਾ ਕੇ ਦੇਖੋ। ਨਹੀਂ ਕਹਿਣੇ ਆ ਮੈਨੇ।
ਅਸੀਂ ਕਿਹੜਾ ਉਹਨੇ ਪੰਗੇ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਆ ਤੇ ਤੁਸੀਂ ਵੀ ਭੈਣ ਜੀ ਨਹਾ ਧੋ ਲਵੋ ਤੇ ਪਾ ਲਓ। ਬਾਹਰ ਜੀ ਗਊ ਮਾਤਾ ਖੜੀ ਆ ਪਾਣੀ ਪੀਣ ਨੂੰ, ਪਰ ਆਪਾਂ ਨੂੰ ਡਰ ਲੱਗਦਾ ਨਾ ਲੰਘਦਿਆਂ ਨੂੰ ਹੋਰ ਹੀ ਨਾ ਕਿਤੇ ਮਗਰੀ ਪੈ ਜਾਵੇ ਨਾ, ਜਾਨਵਰ ਦਾ ਕੁਛ ਨਹੀਂ ਪਤਾ ਹੁੰਦਾ ਨਾ।
ਮੈਨੂੰ ਇਹ ਸੀ ਮੈਂ ਲੰਘੂੰਗੀ ਜੀ, ਹੁਣ ਪਤਾ ਨਹੀਂ ਪਿੱਛੇ ਹੋਰ ਕਿੰਨੀਆਂ ਕੁ ਆ ਰਹੀਆਂ ਹੋਣਗੀਆਂ। ਚਲੋ ਇਹਨਾਂ ਨੂੰ ਲੰਘ ਜਾਣ ਦਿਓ ਨਾ, ਫੇਰ ਹੀ ਲੰਘੂੰਗੀ ਮੈਂ। ਓਹੋ, ਬਾਹਰ ਤਾਂ ਬਹੁਤ ਜ਼ਿਆਦਾ ਖੜੀਆਂ ਨੇ, ਮੈਨੂੰ ਤਾਂ ਡਰ ਵੀ ਲੱਗਦਾ ਇਹਨਾਂ ਤੋਂ। ਚੱਲ ਲੰਘ ਜਾਂਦੇ ਆ ਜੀ, ਦੇਖੀ ਜਾਊਗਾ ਜਦ ਕੀ ਬਣਦਾ ਇਹਦਾ। ਉਹ ਸਿੱਟਤਾ ਜੀ ਉਹਨਾਂ ਨੇ ਗਮਲਾ।
ਆਪ ਪਿਆ ਸੁਣਨਹਾਰ। ਆਪੇ ਤਾ ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਪ੍ਰਭ ਰਾਖੈ ਤਿਸ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ।
ਬੁਲਾਈ ਥੋੜਾ ਜਿਹਾ, ਮੈਂ ਬੁਲਾਈ।
ਬੁਲਾ ਦਿੰਦੇ।
ਬੁਲਾ ਦੇ।
ਗੁਰਦੁਆਰਾ ਸਾਹਿਬ ਜੀ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ ਸੀਗਾ ਜੀ।
ਮਿਰਚ ਕਿੰਨੀ ਆ?
ਹੂੰ Gurleen ਤੇਰੀ ਬਣਾ ਰਹੀ ਹਾਂ ਮੈਂ ਵੀਡੀਓ। ਗੁਰਦੁਆਰੇ ਤੋਂ ਆ ਕੇ ਜੀ ਆਪਾਂ ਚਾਹ ਧਰ ਲਈ ਜੀ, ਤੇ ਚਾਹ ਚੂ ਪੀ ਕੇ ਫਿਰ ਆਪਾਂ ਕਰਦੇ ਹਾਂ ਜੀ ਰੋਟੀ ਪਾਣੀ ਦਾ। ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਬੱਚਿਆਂ ਦੀ ਪਸੰਦ ਦੀ ਸਬਜ਼ੀ। ਕਦੇ ਕਹਿੰਦੇ ਜੀ ਕਟਵੇਂ ਕਰੇਲੇ ਖਾਣੇ, ਕਦੇ ਕਹਿੰਦੇ ਜੀ ਭਰਮੇ। ਇਸ ਕਰਕੇ ਜੀ ਮੈਂ ਪਹਿਲਾਂ ਮੂੰਗੀ ਮਸਰੀ ਬਣਾ ਗਈ ਸੀਗੀ ਦਾਲ, ਤੇ ਤੜਕਾ ਮੈਂ ਕਿਹਾ ਆਪਾਂ ਬਾਅਦ ਚੋਂ ਲਾ ਦਾਂਗੇ। ਤੇ ਚਲੋ ਜੀ ਆਪਾਂ ਫਿਰ ਹੁਣ ਭਰਮੇ ਕਰੇਲੇ ਬਣਾ ਲੈਂਦੇ ਹਾਂ ਜੀ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ। ਇੱਧਰ ਆਪਾਂ ਜੀ ਮਸਾਲਾ ਧਰਤਾ ਜੀ, ਇਹ ਬਣੀ ਜਾਊਗਾ ਜੀ ਇੱਧਰ ਆਪਣਾ ਮਸਾਲਾ, ਤੇ ਦੂਜੇ ਪਾਸੇ ਜੀ ਆਪਾਂ ਬਣਾਵਾਂਗੇ ਜੀ ਕਰੇਲੇ। ਕਰੇਲੇ ਧਰ ਦਾਂਗੇ ਜੀ ਇੱਧਰਲੀ ਦੂਜੀ ਸਾਈਡ ਕਰੇਲੇ ਪਾ ਦਿੰਦੇ ਹਾਂ ਜੀ, ਇੱਧਰ ਕਰੇਲੇ ਬਣ ਜਾਣਗੇ ਜੀ, ਉੱਧਰ ਆਪਣਾ ਤੜਕਾ ਭੁੱਜ ਜੂਗਾ ਜੀ।
ਹਾਂਜੀ, ਆਪਾਂ ਹੁਣ ਨਾ
ਤੇ ਨਾਲ ਦੀ ਨਾਲ ਜੀ ਆਪਾਂ ਦੋਨੇ ਕੰਮ ਨਿਬੇੜ ਲੈਂਦੇ ਹਾਂ ਜੀ। ਹਾਂਜੀ, ਆਪਾਂ ਇੱਕ ਵਾਰੀ 'ਚ ਹੀ ਨਾ ਸਾਰੇ ਕਰੇਲੇ ਪਾਤੇ ਸੀ ਜੀ ਤਲਣ ਨੂੰ, ਕਿਉਂਕਿ ਸਾਰੇ ਪੈ ਹੀ ਜਾਣਗੇ ਇੱਕ ਵਾਰੀ 'ਚ, ਜ਼ਿਆਦਾ ਤਾਂ ਹੈ ਨਹੀਂ ਕਿ ਥੋੜ੍ਹੇ ਹੀ ਹੈ ਜੀ। ਮੇਰੇ ਵੀ ਦਿਖਾ ਦੇ ਸ਼ਕਲ।
ਗਾਇਸ, ਸਾਡੀ ਮੰਮੀ ਬਣਾ ਰਹੀ ਆ ਕਰੇਲੇ।
ਅੱਜ ਆਪਾਂ ਬਣਾ ਰਹੇ ਹਾਂ ਜੀ ਕਰੇਲੇ। ਚਲ ਬੰਦ। ਬਸ ਕਰੇਲੇ ਤਾਂ ਜੀ ਆਪਣੇ ਤਕਰੀਬਨ ਬਣ ਚੁੱਕੇ ਆ। ਤੜਕਾ ਥੋੜਾ ਹੌਲੀ ਭੁੱਜਦਾ ਆਪਣਾ ਨਾ, ਇੱਧਰਲਾ ਗੈਸ ਨਹੀਂ ਚੱਲਦਾ ਹੈਗਾ। ਬਸ ਕਰੇਲੇ ਬਣ ਜਾਣਗੇ, ਫਿਰ ਆਪਾਂ ਇੱਧਰ ਹੀ ਧਰ ਦਾਂਗੇ। ਤੇ ਆ ਜੀ ਮੈਂ ਦਾਲ ਵਾਸਤੇ ਨਾ ਪਿਆਜ਼, ਟਮਾਟਰ ਤੇ ਆ ਧਨੀਆ ਕੱਟ ਲਿਆ, ਤੇ ਆਪਾਂ ਨਾ ਧਨੀਆ ਬੇਕਾਰ ਨਹੀਂ ਜਾਣ ਦਿੰਦੇ ਜਿਹੜਾ, ਉਹਨੂੰ ਵੀ ਮੈਂ ਗ੍ਰਾਈਂਡ ਕਰ ਲੈਂਦੀ ਹੁੰਦੀ ਹਾਂ ਜੀ, ਮੈਂ ਤੜਕੇ 'ਚ ਪਾ ਦੂੰਗੀ ਹੈ ਨਾ। ਆਪਾਂ ਚੀਜ਼ ਵੇਸਟ ਥੋੜ੍ਹਾ ਕਰਨੀ ਆ ਕੋਈ ਵੀ। ਜਿਵੇਂ ਆ ਮੈਂ ਫੁੱਲ ਆਹ ਲਾ ਲੈਂਦੀ ਹੁੰਦੀ ਹਾਂ ਜੀ ਪੱਤੀਆਂ, ਤੇ ਜਿਹੜੀ ਆ ਡੰਡੀਆਂ ਜਿਹੀਆਂ ਹੁੰਦੀਆਂ ਕੱਚੀਆਂ ਕੱਚੀਆਂ ਵਾਲੀਆਂ, ਇਹ ਫਿਰ ਮੈਂ ਗ੍ਰਾਈਂਡ ਕਰ ਲੈਂਦੀ ਹਾਂ ਜੀ।
ਹਾਂਜੀ, ਬਸ ਆਪਣੇ ਕਰੇਲੇ ਬਣ ਗਏ ਜੀ। ਹੁਣ ਇਹਨੂੰ ਨੂੰ ਆਪਾਂ ਕੱਢ ਲੈਂਦੇ ਆ ਜੀ, ਤੇ ਨਾ ਉਹ ਤੜਕਾ ਆਪਾਂ ਇੱਧਰਲੇ ਗੈਸ ਤੇ ਰੱਖ ਦਾਂਗੇ। ਮੈਂ ਨਾ ਜ਼ਿਆਦਾ ਨਹੀਂ ਰਾੜੇ ਹੈਗੇ, ਫਿਰ ਫਾਇਦਾ ਕੀ, ਥੋੜ੍ਹਾ ਦੂਰ ਰੱਖੋ, ਫਿਰ ਫਾਇਦਾ ਕੀ ਨਾ ਵੀ ਬਾਹਲੇ ਜਦੋਂ ਆਪਾਂ ਰਾੜ ਲੈਂਦੇ ਹਾਂ ਥੋੜ੍ਹੇ ਜਿਹੇ, ਮੈਂ ਨਾ ਠੀਕ ਜਿਹੇ ਹੀ ਰੱਖੇ ਆ, ਥੋੜ੍ਹੀ ਜਿਹੀ ਕੜੱਤਣ ਜਿਹੀ ਵੀ ਰਵੇ ਨਾ ਤਾਂ ਹੀ ਖਾਣ ਦਾ ਸਵਾਦ ਆਉਂਦਾ ਕਹਿੰਦੇ ਹੁੰਦੇ। ਤੇ ਜਿਹੜਾ ਜੀ ਆਪਣਾ ਤੇਲ ਬਚ ਚੁੱਕਿਆ, ਇਹ 'ਚ ਆਪਾਂ ਤੜਕਾ ਲਾ ਦਾਂਗੇ। ਇਸ ਤੇਲ 'ਚੋਂ ਕੁਛ ਆਪਾਂ ਤੜਕਾ ਲਾ ਦਾਂਗੇ ਜੀ, ਬਾਕੀ ਫਿਰ ਆਪਾਂ ਡੱਬੀ 'ਚ ਪਾ ਕੇ ਰੱਖ ਲਾਂਗੇ, ਪਰੌਂਠਿਆਂ ਦੇ ਕੰਮ ਆ ਜਾਂਦਾ। ਫਿਰ ਜੇ ਇਹ ਆਪਾਂ ਪਰੌਂਠੇ ਵਗੈਰਾ ਬਣਾ ਲੈਂਦੇ ਹੁੰਦੇ ਹਾਂ ਜੀ, ਫਿਰ ਇਹ ਕਾੜ ਕੇ ਵੈਸੇ ਵੀ ਮੈਂ ਰੱਖ ਹੀ ਲੈਂਦੀ ਹੁੰਦੀ ਹਾਂ ਜੀ, ਅਤੇ ਫਿਰ ਆਪਾਂ ਤੇਲ 'ਚ ਪਰੌਂਠੇ ਵਗੈਰਾ ਬਣਾ ਦਾਂਗੇ ਜੀ ਇਹਨਾਂ। ਤੜਕਾ ਜੀ ਆਪਾਂ ਇੱਧਰ ਵੱਡੇ ਗੈਸ 'ਤੇ, ਜਿਹੜਾ ਇੱਧਰਲਾ ਗੈਸ ਆਪਣਾ ਵੱਧ ਚੱਲਦਾ ਜੀ, ਉਹ 'ਤੇ ਧਰਤਾ। ਅਤੇ ਇੱਧਰ ਆਪਣੇ ਕਰੇਲੇ ਬਣ ਚੁੱਕੇ ਆ ਜੀ ਅਤੇ ਤੜਕਾ ਕੱਟਿਆ ਗਿਆ ਜੀ। ਆਹ ਜਿਹੜੀਆਂ ਮਿਰਚਾਂ ਜੀ ਮੈਂ ਗ੍ਰੈਂਡ ਕਰਕੇ ਰੱਖ ਲੈਂਦੀ ਹਾਂ, ਕਿਉਂਕਿ ਹੁਣ ਆਪਣੀਆਂ ਦੋ ਸਬਜ਼ੀਆਂ ਬਣਨਗੀਆਂ, ਇੱਕ ਕਰੇਲਿਆਂ 'ਚ ਵੀ ਪਊਗੀ, ਦਾਲ 'ਚ ਥੋੜ੍ਹੀਆਂ ਜਿਹੀਆਂ ਬਚਣਗੀਆਂ ਜੀ, ਉਹ ਕੱਲ੍ਹ ਨੂੰ ਪੈ ਜਾਣਗੀਆਂ। ਬਸ ਆਪਾਂ ਥੋੜ੍ਹੀਆਂ ਜਿਹੀਆਂ ਕਰ ਲੈਂਦੇ ਹੁੰਦੇ ਜੀ ਇੱਦਾਂ ਗ੍ਰੈਂਡ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ ਨਾ, ਹਾਲੇ ਕੁਛ ਪਾਇਆ ਨਹੀਂ, ਨਾਲੇ ਮੈਂ ਇਕੱਲਾ ਸਿਰਫ ਇਹ 'ਚ ਨਮਕ ਪਾਇਆ ਵਾ। ਮੈਂ ਕਿਹਾ ਚੱਲ ਗਲ ਜੂਗਾ ਛੇਤੀ, ਮਸਾਲਾ ਬਣ ਜੂਗਾ ਨਾ, ਟਾਈਮ ਨਾ ਲੱਗੇ। ਚਲੋ, ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਨ੍ਹਾਂ ਨੇ ਪਹਿਲੋਂ ਸਬਸਕ੍ਰਾਈਬ ਕਰ ਚੁੱਕੇ ਆ ਜੀ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਹਿੰਦੇ ਹੋਵੋਗੇ ਨਾ ਸੁੱਕਾ ਸੁੱਕਾ ਜੀ, ਆਪਾਂ ਤੇਲ ਬਹੁਤ ਘੱਟ ਵਰਤਦੇ ਹਾਂ, ਬਸ ਜਿੰਨਾ ਕੁ ਆਪਾਂ ਨੂੰ ਲੋੜ ਹੋਵੇ ਜੀ ਆਪਾਂ ਉਨਾ ਕੁ ਹੀ ਵਰਤਦੇ ਹਾਂ ਨਾ। ਆਪਾਂ ਤਾਂ ਮਸਾਲਾ ਹੀ ਭੁੰਨਣਾ, ਆਪਣਾ ਮਸਾਲਾ ਭੁੱਜ ਜੂਗਾ ਨਾ ਤੇਲ ਨਾਲ, ਆਪਾਂ ਨੂੰ ਕੀ ਹੈ ਨਾ, ਤੇਲ ਆਪਾਂ ਥੋੜ੍ਹਾ ਹੀ ਪਾਈਦਾ ਜੀ। ਹਾਂਜੀ, ਆਪਾਂ ਨਮਕ ਪਹਿਲਾਂ ਪਾਤਾ ਸੀ, ਆਪਾਂ ਮਿਰਚਾਂ ਪਾ ਦਿੰਦੇ ਹਾਂ ਜੀ। ਮਿਰਚਾਂ ਤਾਂ ਆਪਾਂ ਐਨ ਚੰਗੀਆਂ ਹੀ ਪਾਵਾਂਗੇ ਜੀ, ਕਰਾਰਾ ਜੀ ਰੱਖਾਂਗੇ।
ਐ ਲੱਗ ਰਿਹਾ ਸੀ ਮੈਂ ਗਜਰੇਲਾ ਬਣਾ ਰਿਹਾ।
ਹੂੰ, ਗਜਰੇਲਾ ਵੀ। ਹਲਦੀ ਆਪਾਂ ਥੋੜ੍ਹੀ ਓ ਪਾਵਾਂਗੇ ਨਾ, ਹਲਦੀ ਨਾ ਬਹੁਤ ਜ਼ਿਆਦਾ ਫਿਰ ਕੜੱਤਣ ਜਿਹੀ ਦੇਣ ਲੱਗ ਜਾਂਦੀ ਹੈ ਜੀ। ਤੇ ਆਪਾਂ ਨਾ ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਜੀ ਅੰਬਚੂਰ। ਆਪਾਂ ਅੰਬਚੂਰ ਵੀ ਪਾਤਾ ਥੋੜ੍ਹਾ ਜਿਹਾ, ਵਧੀਆ ਲੱਗਦਾ ਜੀ ਖੱਟਾ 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 ਮਿੱਠਾ ਜਿਹਾ ਜੀ। ਉਹਦਾ ਤਾਂ ਆਪਾਂ ਟਮਾਟਰ ਵੀ ਪਾਏ ਨੇ, ਪਰ ਅੰਬਚੂਰ ਵੀ ਪਾਇਆ। ਥੋੜ੍ਹਾ ਪਿੱਛੇ ਨੂੰ ਕਰ ਲਾ, ਬੰਦ ਕਰ ਦੇ। ਓਕੇ ਕਰਤਾ।
ਬਸ ਇੰਨਾ ਨਾ ਪਾਇਓ।
ਨਹੀਂ, ਥੋੜ੍ਹਾ ਹੀ ਪਾਇਆ ਇਹ 'ਚ ਤਾਂ ਮੈਂ। ਅੱਗੇ ਜੀ ਪਹਿਲੋਂ ਹਨਾ ਜਦੋਂ ਅਸੀਂ ਛੋਟੇ ਹੁੰਦੇ ਸਾਡੀ ਮੰਮੀ ਬਣਾਉਂਦੀ ਹੁੰਦੀ ਸੀ ਜੀ ਕਰੇਲੇ। ਉਦੋਂ ਮੰਮੀ ਕੀ ਸਾਰਿਆਂ ਦੀਆਂ ਮੰਮੀਆਂ ਨਾ ਜਦੋਂ ਬਣਾਉਂਦੀਆਂ ਹੁੰਦੀਆਂ ਸੀ ਜੀ ਅੱਗੇ ਨਾ ਕਰੇਲੇ, ਤਾਂ ਉਹਨਾਂ ਨੇ ਪਹਿਲੋਂ ਹਨਾ ਮਸਾਲਾ ਉਹਨਾਂ ਨੇ ਪਹਿਲਾਂ ਮਸਾਲਾ ਬਣਾਉਣਾ ਜੀ, ਫਿਰ ਜੀ ਮਸਾਲਾ ਭਰਨਾ ਵਿੱਚ, ਫਿਰ ਉੱਪਰ ਉਹ ਚੜਾਉਂਦੇ ਹੁੰਦੇ ਸੀ ਕਿ ਜੀ ਧਾਗਾ ਜਿਹਾ ਚੜਾ ਦੇਣਾ ਉਹਨਾਂ ਨੇ ਨਾ। ਕਿੰਨੀ ਮਿਹਨਤ ਕਰਦੇ ਹੁੰਦੇ ਸੀ। ਅੱਜ ਕੱਲ੍ਹ ਦੇਖ ਲਓ ਨਾ ਵੀ ਆਪਾਂ ਕੁਛ ਨਹੀਂ ਉਹ ਕਰਦੇ, ਬਸ ਆਪਾਂ ਇੱਦਾਂ ਹੀ ਭਰ ਦਿੰਦੇ ਹਾਂ ਨਾ। ਅੱਗੇ ਪਹਿਲੋਂ ਰੀਬਨ ਇੱਦਾਂ ਦਾ ਲਪੇਟਦੇ ਹੁੰਦੇ ਸੀਗੇ ਜੀ ਵੀ ਖੁੱਲਣ ਨਾ ਨਾ। ਤੇ ਬਸ ਆਪਾਂ ਹੁਣ ਆਪਣਾ ਮਸਾਲਾ ਬਣ ਗਿਆ ਜੀ, ਆਪਾਂ ਭਰ ਦਿੰਦੇ ਹਾਂ। ਇਹ ਆਪਣੇ ਹੈਗੇ ਜੀ ਬੱਚਿਆਂ ਦੀ ਪਸੰਦ ਦੀ, ਗੁਰਲੀਨ ਨਵੂ, ਇਹਨਾਂ ਨੂੰ ਦੋਨਾਂ ਨੂੰ ਹੁੰਦਾ ਜੀ ਭਰਮੇ। ਵੈਸੇ ਤਾਂ ਗੁਰਲੀਨ ਤਾਂ ਕੱਟਵੇਂ ਵੀ ਖਾ ਲੈਂਦੀ ਆ, ਨਵਜੋਤ ਨੂੰ ਹੁੰਦਾ ਜੀ ਭਰਮੇ ਜੀ। ਦੋਨਾਂ ਦੀ ਪਸੰਦ ਆ ਜੀ। ਅੱਜ ਅੱਜ ਬਣਾਈ ਹੈ ਜੀ ਆਪਾਂ ਬੱਚਿਆਂ ਦੀ ਪਸੰਦ ਦੀ ਸਬਜ਼ੀ ਜੀ। ਨਾਲ ਆਪਾਂ ਬਣਾਈ ਹੈ ਜੀ ਇਹਦੇ ਮੂੰਗੀ ਮਸਰੀ। ਬਸ ਆ ਜਿਹੜਾ ਆਪਣਾ ਤੇਲ ਉਹ ਤਾਂ ਮੈਂ ਦਿਖਾਤੀ ਸੀ, ਆ ਜਾ ਇੱਧਰ।
ਮੂੰਗੀ ਮਸਰੀ ਸੀ। ਪਾਣੀ ਪਾਣੀ ਹੋ ਰਿਹਾ ਪਰ ਥੱਲੇ ਦਾਲ ਹੈ।
ਉਹ ਅਜੇ ਤਾਂ ਕੋਈ ਨਹੀਂ, ਉਹ ਲੱਗੂਗਾ ਹਜੇ ਤੜਕਾ। ਤੇ ਜਿੰਨਾ 'ਚ ਆਪਾਂ ਜੀ ਆਹ ਕਰੇਲੇ ਤਲੇ ਸੀਗੇ, ਉਹਦੇ 'ਚ ਆਪਣਾ ਕਾਫੀ ਤੇਲ ਬਚ ਗਿਆ ਸੀਗਾ। ਉੱਚੀ ਜਿਹੀ ਕਰ ਲਾਂਗੇ ਨਹੀਂ। ਤੇ ਉਹਦੇ 'ਚ ਆਪਣਾ ਕਾਫੀ ਤੇਲ ਬਚ ਚੁੱਕਿਆ ਸੀ ਜੀ, ਉਹ 'ਚ ਆਪਾਂ ਕੱਢ ਲਾਂਗੇ ਜੀ ਥੋੜ੍ਹਾ ਜਿਹਾ ਤੜਕੇ ਵਾਸਤੇ। ਤੇ ਬੱਚਿਆਂ ਨੇ ਜੀ ਕਰੇਲਿਆਂ ਦਾ ਤਾਂ ਨਾਮ ਹੀ ਹੁੰਦਾ, ਕਰੇਲੇ ਦਾ ਕਿਹਨੇ ਖਾਣੇ ਆ ਜੀ। ਬਸ ਇਹਨਾਂ ਨੇ ਵਿੱਚੋਂ ਮਸਾਲਾ ਮਸਾਲਾ ਕੱਢ ਕੇ ਖਾਣੇ ਉਹ ਬਸ ਬਸ ਇਹਨਾਂ ਨੇ ਤਾਂ ਵਿੱਚੋਂ ਮਸਾਲਾ ਹੀ ਕੱਢਣਾ ਜੀ।
ਲੈ ਮੈਂ ਤਾਂ ਕਰੇਲੇ ਵੀ ਖਾਂਦੀ ਆ। ਨਹੀਂ, ਮੈਂ ਤਾਂ ਕਰੇਲੇ ਵੀ ਖਾਂਦੀ ਆ।
ਚਲ ਬਸ ਗਿਨੀ ਜੀ, ਆਪਣੇ ਬਣ ਕੇ ਹੋ ਗਏ ਤਿਆਰ। ਤੇ ਆ ਜਿਹੜਾ ਤੜਕਾ ਜੀ ਆਪਾਂ ਲਾ ਦਿੰਨੇ ਆ ਜੀ ਦਾਲ ਨੂੰ। ਦਾਲ ਨੂੰ ਜੀ ਆਪਣੀ ਨੂੰ ਤੜਕਾ ਲੱਗ ਚੁੱਕਿਆ। ਗੁਰਲੀਨ ਕਹਿੰਦੀ ਸੀ ਮੰਮੀ ਅਜੀਬ ਜਿਹੀ ਲੱਗਦੀ, ਉਹ ਪਤਾ ਕੀ ਤੜਕਾ ਨਹੀਂ ਸੀ ਨਾ ਲੱਗਿਆ ਕਰਕੇ ਉਹ ਅਜੀਬ ਜਿਹੀ ਇਹਨੂੰ ਲੱਗਦੀ ਸੀਗੀ ਜੀ। ਤੇ ਉਹ ਜਦੋਂ ਤੜਕਾ ਤੁੜਕਾ ਲੱਗ ਜਾਂਦਾ, ਹਲਦੀ ਹੁਲਦੀ ਪੈ ਜਾਂਦੀ, ਆਪੇ ਵਧੀਆ ਲੱਗਦੀ। ਚਲੋ ਜੀ, ਆਪਣੀ ਦਾਲ ਬਣ ਗਈ ਜੀ।
ਤੇ ਹੁਣ ਆਪਾਂ ਜੀ ਬਸ ਬਣਾ ਲੈਂਦੇ ਹਾਂ ਰੋਟੀ।
ਅੱਗੇ ਤਾਂ ਜੀ ਗੁਰਲੀਨ ਨਾ ਰਸੋਈ 'ਚ ਹੀ ਗੁੰਨਦੀ ਹੁੰਦੀ ਆਟਾ, ਕਹਿੰਦੀ ਮੰਮੀ ਅੱਜ ਗਰਮੀ ਬਹੁਤ ਆ, ਮੈਂ ਤਾਂ ਪੱਖੇ ਥੱਲੇ ਗੁੰਨੂਗੀ। ਮੈਂ ਕਿਹਾ ਚੱਲ ਗੁੰਨ ਲਾ। ਕਿੰਨੇ ਕੋਈ ਕੁਛ ਕਹਿਣਾ ਚਾਹੁੰਦੀ ਆ?
ਗਾਇਸ, ਰਸੋਈ 'ਚ ਗਰਮੀ ਬਹੁਤ ਹੈ ਔਰ ਇੱਥੇ ਠੰਡ ਬਹੁਤ ਹੈ। ਆਟਾ ਦੇਖੋ।
ਮੈਨੂੰ ਐ ਆ ਵੀ ਆਪੇ ਹੌਲੀ ਹੌਲੀ ਸਿੱਖ ਜੂਗੀ, ਪਰ ਬਹੁਤ ਵਧੀਆ ਗੁੰਨਦੀ ਹੁੰਦੀ ਹੈ ਜੀ ਆਟਾ। ਮੈਂ ਤੁਹਾਨੂੰ ਦਿਖਾਇਆ ਕਈ ਵਾਰੀ ਵੀਡੀਓ 'ਚ ਵੀ ਆਪੇ ਹੌਲੀ ਹੌਲੀ।
ਜੇ ਨਹੀਂ ਦੇਖਿਆ ਤਾਂ ਤੁਸੀਂ ਵੀਡੀਓ ਨੂੰ ਜਾ ਕੇ ਫਿਰ ਤੋਂ ਦੇਖੋ।
ਦੁਬਾਰਾ ਕਹਿ।
ਜੇ ਤੁਸੀਂ ਆਟਾ ਮੇਰਾ ਗੁੰਨਿਆ ਹੋਇਆ ਨਹੀਂ ਦੇਖਿਆ ਤਾਂ ਤੁਸੀਂ ਕੋਈ ਹੋਰ ਵੀਡੀਓ 'ਚ ਦੇਖ ਸਕਦੇ ਹੋ, ਕਿਉਂਕਿ ਹਰੇਕ ਵੀਡੀਓ 'ਚ ਮੈਂ ਆਟਾ ਗੁੰਨਦੀ ਗੁੰਨਦੀ ਹਾਂ। It's my routine work, daily routine work.
ਇਹੀ ਕੰਮ ਹੋਣਾ ਪੁੱਤ ਤੇਰੇ।
ਕੱਲਾ ਆਟਾ ਗੁੰਨਣਾ ਹੀ ਕੰਮ ਆਏਗਾ?
ਨਹੀਂ, ਸਬਜ਼ੀ ਸੁਬਜੀ ਵੀ ਸਿੱਖੀ, ਸਾਰਾ ਕੁਝ ਸਿੱਖੀ। ਆ ਮੈਗੀਆਂ ਨਾਲ ਨਹੀਂ ਸਰਨਾ, ਜਿਹੜੀਆਂ ਮੈਗੀਆਂ ਮਕਰੂਨੀਆਂ ਬਣਾਉਣੀ ਆ।
ਆਹ
ਹਾਂਜੀ, ਆਪਣੀ ਗੁਰਲੀਨ ਗੁੰਨ ਰਹੀ ਹੈ ਜੀ ਆਟਾ। ਕਹਿੰਦੇ ਹੁੰਦੇ ਆ ਨਾ ਬੱਚਿਆਂ ਨੂੰ ਕੰਮ ਆਉਣਾ ਚਾਹੀਦਾ, ਤੇ ਗੁਰਲੀਨ ਜੀ ਹੁਣ ਆਟਾ ਗੁੰਨਣ ਦੀ ਪ੍ਰੈਕਟਿਸ ਕਰਦੀ ਹੁੰਦੀ ਆ ਰੋਜ਼ ਹੀ। ਤੇ ਮੈਗੀ ਮਕਰੂਨੀ ਵਗੈਰਾ ਤੇ ਜੀ ਵਾਧੂ ਬਣਾ ਲੈਂਦੀ ਆ। ਹੁਣ ਬਸ ਇਹ ਇੱਦਾਂ ਦੀਆਂ ਰੋਟੀ ਸਬਜ਼ੀ ਬਣਾਉਣ ਦੀ ਸਿੱਖਦੀ ਹੁੰਦੀ ਆ ਜੀ।
ਆਹ ਜ਼ਿਆਦਾ ਵਧੀਆ ਲੱਗ ਰਿਹਾ।
ਧੀਆਂ ਦੇ ਸਿਰ ਤੇ ਮਾਂ ਰਾਣੀ ਹੁੰਦੀ ਆ, ਸੱਚ ਹੀ ਕਿਹਾ ਜੀ। ਹਰ ਇੱਕ ਦੇ ਘਰ ਧੀ ਜ਼ਰੂਰ ਹੋਣੀ ਚਾਹੀਦੀ ਆ। ਆਪਾਂ ਇਹ ਨਹੀਂ ਕਹਿੰਦੇ ਕੰਮ ਲਈ, ਵੈਸੇ ਵੀ ਇਹ ਲక్ష్ਮੀ ਹੁੰਦੀ ਆ ਜੀ। ਇਹਨਾਂ ਨਾਲ ਘਰ 'ਚ ਬਰਕਤ ਰਹਿੰਦੀ ਆ ਤੇ ਆਪਾਂ ਨੂੰ ਦੁਨੀਆਦਾਰੀ ਦਾ ਪਤਾ ਲੱਗਦਾ ਰਹਿੰਦਾ ਹਨਾ। ਨਹੀਂ ਤਾਂ ਨਹੀਂ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ, ਕਿਉਂਕਿ ਦੁਨੀਆਦਾਰੀ ਦਾ ਵੀ ਨਾ ਆਪਾਂ ਨੂੰ ਆਪਣੀਆਂ ਧੀਆਂ ਨਾਲ ਹੀ ਪਤਾ ਲੱਗਦਾ ਨਾ। ਹਾਂਜੀ, ਹੁਣ ਗੁਰਲੀਨ ਕਿਤੇ ਜਾਣ ਬਾਰੇ ਕਹਿ ਰਹੀ ਹੈ ਜੀ, ਤੁਹਾਨੂੰ ਲੈ ਕੇ ਚੱਲਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਕੱਲ੍ਹ ਵੀ ਅਸੀਂ ਜਾਣਾ ਸੀਗਾ ਜੀ, ਕੱਲ੍ਹ ਸਾਡਾ ਕੈਂਸਲ ਹੋ ਗਿਆ ਕਿਉਂਕਿ ਕੱਲ੍ਹ ਇਹ ਗੱਡੀ ਲੈ ਕੇ ਗਏ ਹੋਏ ਸੀਗੇ ਤੇ ਅੱਜ ਆਪਾਂ ਚੱਲਾਂਗੇ ਜੀ। ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਗੁਰਲੀਨ ਨੇ ਬਸ ਆਟਾ ਗੁੰਨ ਦੇਣਾ ਜੀ, ਮੈਂ ਥੋੜ੍ਹੇ ਜਿਹੇ ਚਾਹ ਚੂ ਵਾਲੇ ਭਾਂਡੇ ਆ ਜੀ ਚੱਕ ਦਿੰਦੇ ਆ ਤੇ ਫਿਰ ਨਹੀਂ ਮੈਂ ਰੋਟੀ ਬਣਾ ਲੂੰਗੀ, ਆਪਣਾ ਕੰਮ ਨਿਬੜ ਜੂਗਾ ਜੀ। ਤੇ ਆਪਾਂ ਵੀਡੀਓ ਦੇ ਵੀ ਐਂਡ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।
ਸਾਰਿਆਂ ਨੂੰ thanks for watching my vlog and like, share, comment ਜ਼ਰੂਰ ਕਰਿਓ ਔਰ ਸਾਡੀ ਵੀਡੀਓ ਫੁੱਲ ਦੇਖਿਆ ਕਰੋ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਨਾ। Bye bye.